ਸਿੱਖ ਆਪਣਿਆਂ ਦਾ ਖਿਆਲ ਕਰਨ ਭਾਵੇਂ ਨਾ ਕਰਨ, ਪਰ ਕੋਈ ਦੂਜਾ ਜਦੋਂ ਥੋੜ੍ਹਾ ਬਹੁਤਾ ਪਖੰਡ ਕਰਕੇ ਵਿਖਾਉਂਦਾ ਸਿੱਖੀ ਵਾਸਤੇ, ਤਾਂ ਅਸੀਂ ਭੇਡਾਂ ਵਾਂਗੂ ਉਹਦੇ ਮਗਰ ਲੱਗ ਜਾਂਦੇ ਹਾਂ, ਭਾਵੇਂ ਉਹ ਸਾਡਾ ਬੇੜਾ ਗਰਕ ਕਰਨ 'ਤੇ ਹੋਵੇ। ਆ ਬਾਬਾ ਪ੍ਰੇਮਾਨੰਦ ਹੈ, ਇਹ ਕਰ ਕੀ ਰਿਹਾ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਤਸਵੀਰ ਨੂੰ ਪੂਜ ਰਿਹਾ ਤੇ ਉਹਨੂੰ ਟਿੱਕਾ ਵੀ ਲਾ ਰਿਹਾ। ਨਾ ਅਸੀਂ ਤਸਵੀਰਾਂ ਦੇ ਪੁਜਾਰੀ ਤੇ ਨਾ ਅਸੀਂ ਟਿੱਕੇ ਲਾਉਣ ਵਾਲੇ, ਪਰ ਸਾਨੂੰ ਲਿਜਾਇਆ ਕਿੱਧਰ ਜਾ ਰਿਹਾ? ਕਿੰਨੇ ਲੋਕਾਂ ਨੇ ਇਹਦੀ ਵੀਡੀਓ ਵੇਖੀ ਹੈ, ਲੱਖਾਂ ਲੋਕਾਂ ਨੇ ਵੇਖੀ ਹੈ। ਤਾਂ ਉਹ ਕੀ ਸੋਚਣਗੇ ਕਿ ਸਿੱਖਾਂ ਦੇ ਵਿੱਚ ਵੀ ਇਹੋ ਬਾਹਮਣਵਾਦ ਚੱਲਦਾ ਸੀ, ਉਹ ਵੀ ਟਿੱਕੇ ਲਾਉਂਦੇ ਹੋਣਗੇ, ਜਦ ਕਿ ਅਸੀਂ ਤਸਵੀਰਾਂ ਨੂੰ ਹੀ ਨਹੀਂ ਮੰਨਦੇ। ਸਾਡੀ ਇੱਕੋ ਤਸਵੀਰ ਹੈ, ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਅਸੀਂ ਸ਼ਬਦ ਦੇ ਪੁਜਾਰੀ ਹਾਂ। ਇਹ ਜੋ ਮਰਜ਼ੀ ਕਰਨ, ਜਿਹੜਾ ਕੰਮ ਕਰਨਾ ਕਰਨ, ਪਰ ਸਾਡੇ ਗੁਰੂ ਸਾਹਿਬਾਨ ਦੀ ਜਿਹੜੀ ਛਵੀ ਆ ਲੋਕਾਂ ਦੇ ਸਾਹਮਣੇ ਕਿਸ ਤਰ੍ਹਾਂ ਦੀ ਲਿਆ ਰਹੇ ਆ, ਇਹ ਬਿਲਕੁਲ ਗਲਤ ਕਰ ਰਹੇ ਆ। ਸੋ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਤੋਂ ਸਾਵਧਾਨ ਰਹਿਣਾ ਚਾਹੀਦਾ, ਕਿਉਂਕਿ ਸਿੱਖੀ ਦਾ ਭਲਾ ਸਿੱਖ ਯੋਧਿਆਂ ਨੇ ਤੇ ਸਿੱਖ ਮਰ ਜੀਵੜਿਆਂ ਨੇ ਕਰਨਾ, ਕਿਸੇ ਹੋਰ ਨੇ ਨਹੀਂ ਜੀ ਕਰਨਾ। ਇਹਨਾਂ ਲੋਕਾਂ ਨੇ ਸਾਨੂੰ ਪਖੰਡ ਵਿੱਚ ਹੀ ਪਾਉਣਾ ਤੇ ਸਾਵਧਾਨ ਰਹੋ ਇਹਨਾਂ ਲੋਕਾਂ ਤੋਂ।